ਅੱਜਕੱਲ੍ਹ ਅਸੀਂ ਆਮ ਹੀ ਦੇਖਦੇ ਹਾਂ ਕਿ ਕਈ ਲੋਕ ਔਰਤਾਂ ਤੇ ਟਿੱਪਣੀ ਕਰਨਾ ਮਾਣ ਮਹਿਸੂਸ ਕਰਦੇ, ਉਹਨਾਂ ਤੇ ਇੱਕ ਤੋਂ ਬਾਅਦ ਇੱਕ ਟਿੱਪਣੀ ਕਰਦੇ ਨੇ, ਪਰ ਉਹ ਭੁੱਲ ਜਾਂਦੇ ਨੇ ਕਿ ਉਹਨਾਂ ਦੀਆਂ ਵੀ ਮਾਵਾਂ, ਧੀਆਂ, ਔਰਤਾਂ ਹੀ ਨੇ। ਜਦੋਂ ਉਹਨਾਂ ਤੇ ਕੋਈ ਟਿੱਪਣੀ ਕਰਦਾ ਹੈ ਤਾਂ ਕਿਵੇਂ ਉਹਨਾਂ ਦਾ ਖੂਨ ਖੌਲ ਜਾਂਦਾ ਹੈ, ਹੈਨਾ? ਪਰ ਦੂਜੀਆਂ ਔਰਤਾਂ ਤੇ ਟਿੱਪਣੀ ਕਰਨ ਵੇਲੇ ਉਹਨਾਂ ਦਾ ਖੂਨ ਕਿਉਂ ਨਹੀਂ ਖੌਲਦਾ? ਇਹ ਦੋਹਰਾ ਵਤੀਰਾ ਕਿਉਂ? ਹੁਣ ਇਸੇ ਹੀ ਦੋਹਰੇ ਵਤੀਰੇ ਨੂੰ ਖਤਮ ਕਰਨ ਲਈ ਕੋਰਟ ਨੇ ਅਜਿਹਾ ਹੁਕਮ ਦਿੱਤਾ ਹੈ ਜਿਸ ਨੂੰ ਸੁਣ ਕੇ ਸ਼ਾਇਦ ਤੁਹਾਨੂੰ ਉਹ ਸਹੀ ਲੱਗੇ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਦਰਅਸਲ ਹਾਲ ਹੀ 'ਚ ਕੇਰਲ ਹਾਈ ਕੋਰਟ ਨੇ ਕਿਹਾ ਹੈ ਕਿ ਕਿਸੇ ਮਹਿਲਾ ਦੀ ਸਰੀਰਕ ਬਣਾਵਟ ਤੇ ਟਿੱਪਣੀ ਕਰਨਾ ਜਿਨਸੀ ਸੋਸ਼ਣ ਦੇ ਬਰਾਬਰ ਹੈ ਤੇ ਸਜ਼ਾਯੋਗ ਅਪਰਾਧ ਦੇ ਵਰਗ 'ਚ ਆਵੇਗਾ। ਜਸਟਿਸ ਏ ਬਦਰੁদ্দিਨ ਨੇ ਕੇਰਲਾ ਸੂਬਾ ਬਿਜਲੀ ਬੋਰਡ ਦੇ ਇੱਕ ਸਾਬਕਾ ਮੁਲਾਜ਼ਮ ਦੀ ਪਟੀਸ਼ਨ ਨੂੰ ਖਾਰਜ ਕਰਦੇ ਹੋਏ ਫੈਸਲਾ ਸੁਣਾਇਆ। ਪਟੀਸ਼ਨ 'ਚ ਮੁਲਜ਼ਮ ਨੇ ਉਸੇ ਸੰਗਠਨ ਦੀ ਇੱਕ ਮਹਿਲਾ ਮੁਲਾਜ਼ਮ ਵੱਲੋਂ ਉਸ ਦੇ ਖਿਲਾਫ ਦਾਖਲ ਜਿਨਸੀ ਸੋਸ਼ਣ ਦੇ ਮਾਮਲੇ ਨੂੰ ਰੱਦ ਕਰਨ ਦੀ ਅਪੀਲ ਕੀਤੀ ਸੀ। ਮਹਿਲਾ ਨੇ ਦੋਸ਼ ਲਾਇਆ ਸੀ ਕਿ ਮੁਲਜ਼ਮ ਦੋ ਹਜ਼ਾਰ ਤੇਰਾਂ ਤੋਂ ਉਸ ਖਿਲਾਫ ਮੰਦੀ ਭਾਸ਼ਾ ਦੀ ਵਰਤੋਂ ਕਰ ਰਿਹਾ ਸੀ ਤੇ ਫਿਰ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਉਸਨੇ ਇਤਰਾਜ਼ਯੋਗ ਸੰਦੇਸ਼ ਤੇ ਵੌਇਸ ਕਾਲ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਦਾਅਵਾ ਕੀਤਾ ਸੀ ਕਿ ਕੇ ਐਸ ਈ ਬੀ ਤੇ ਪੁਲਿਸ 'ਚ ਸ਼ਿਕਾਇਤ ਦੇ ਬਾਵਜੂਦ ਉਸ ਨੂੰ ਇਤਰਾਜ਼ਯੋਗ ਸੰਦੇਸ਼ ਭੇਜਦਾ ਰਿਹਾ। ਮਹਿਲਾ ਦੀਆਂ ਸ਼ਿਕਾਇਤਾਂ ਤੋਂ ਬਾਅਦ ਸਾਬਕਾ ਮੁਲਾਜ਼ਮ ਤੇ ਆਈ ਪੀ ਸੀ ਦੀ ਧਾਰਾ ਤਿੰਨ ਸੌ ਚੁਰੰਜਾ ਏ, ਜੋ ਕਿ ਜਿਨਸੀ ਸੋਸ਼ਣ ਤੇ, ਤੇ ਪੰਜ ਸੌ ਨੌ ਮਹਿਲਾ ਦੇ ਮਾਣ ਸਨਮਾਨ ਨੂੰ ਅਪਮਾਨਿਤ ਕਰਨ ਤੇ, ਕੇਰਲਾ ਪੁਲਿਸ ਐਕਟ ਦੀ ਧਾਰਾ ਇੱਕ ਸੌ ਵੀਹ ਓ ਗੈਰ ਜ਼ਰੂਰੀ ਕਾਲ, ਪੱਤਰ, ਸੰਦੇਸ਼ ਭੇਜਣ ਲਈ ਸੰਚਾਰ ਦੇ ਕਿਸੇ ਵੀ ਮਾਧਿਅਮ ਦੀ ਵਰਤੋਂ ਕਰਕੇ ਪਰੇਸ਼ਾਨ ਕਰਨਾ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਮਾਮਲੇ ਨੂੰ ਰੱਦ ਕਰਨ ਦੀ ਅਪੀਲ ਕਰਦੇ ਹੋਏ ਬਚਾਅ ਪੱਖ ਨੇ ਦਾਅਵਾ ਕੀਤਾ ਕਿ ਕਿਸੇ ਦੀ ਸੁੰਦਰ ਸਰੀਰਕ ਬਣਾਵਟ ਲਈ ਟਿੱਪਣੀ ਕਰਨਾ ਆਈ ਪੀ ਸੀ ਦੀ ਧਾਰਾ ਤਿੰਨ ਸੌ ਚੁਰੰਜਾ ਏ ਤੇ ਪੰਜ ਸੌ ਨੌ ਤੇ ਕੇਰਲ ਪੁਲਿਸ ਐਕਟ ਦੀ ਧਾਰਾ ਇੱਕ ਸੌ ਵੀਹ ਓ ਦੇ ਤਹਿਤ ਜਿਨਸੀ ਸੋਸ਼ਣ ਦੇ ਵਰਗ 'ਚ ਨਹੀਂ ਮੰਨਿਆ ਜਾ ਸਕਦਾ। ਉੱਥੇ ਪੀੜਤ ਪੱਖ ਨੇ ਦਲੀਲ ਦਿੱਤੀ ਕਿ ਮੁਲਜ਼ਮ ਦੇ ਫੋਨ ਕਾਲ ਤੇ ਸੰਦੇਸ਼ਾਂ 'ਚ ਮੰਦੀਆਂ ਟਿੱਪਣੀਆਂ ਸਨ, ਜਿਨ੍ਹਾਂ ਦਾ ਮੰਤਵ ਮਹਿਲਾ ਨੂੰ ਪਰੇਸ਼ਾਨ ਕਰਨਾ ਤੇ ਉਸਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣਾ ਸੀ। ਪੀੜਤ ਪੱਖ ਦੀਆਂ ਦਲੀਲਾਂ ਨਾਲ ਸਹਿਮਤੀ ਜ਼ਾਹਰ ਕਰਦੇ ਹੋਏ ਕੇਰਲ ਉੱਚ ਅਦਾਲਤ ਨੇ ਛੇ ਜਨਵਰੀ ਦੇ ਆਪਣੇ ਹੁਕਮ 'ਚ ਕਿਹਾ ਕਿ ਪਹਿਲੀ ਨਜ਼ਰ 'ਚ ਭਾਰਤੀ ਦੰਡ ਸੰਹਿਤਾ ਦੀ ਧਾਰਾ ਤਿੰਨ ਸੌ ਚੁਰੰਜਾ ਏ ਤੇ ਪੰਜ ਸੌ ਨੌ ਤੇ ਕੇਰਲ ਪੁਲਿਸ ਐਕਟ ਦੀ ਧਾਰਾ ਇੱਕ ਸੌ ਵੀਹ ਓ ਦੇ ਤਹਿਤ ਅਪਰਾਧ ਲਈ ਲੋੜੀਂਦੇ ਤੱਥ ਦਿਖਾਈ ਦਿੰਦੇ ਨੇ। ਤੁਹਾਡਾ ਕੇਰਲ ਹਾਈ ਕੋਰਟ ਦੇ ਇਸ ਫੈਸਲੇ ਨੂੰ ਲੈ ਕੇ ਕੀ ਜਵਾਬ ਹੈ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਫੈਸਲੇ ਦੇ ਨਾਲ ਔਰਤਾਂ ਤੇ ਹੋਣ ਵਾਲੀਆਂ ਟਿੱਪਣੀਆਂ ਤੇ ਠੱਲ ਪਵੇਗੀ ਜਾਂ ਨਹੀਂ?